DainikSavera ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਡੇ ਲਈ ਇਸ ਖਬਰ ਬੜੀ ਹੀ ਜ਼ਰੂਰੀ ਲੈ ਕੇ ਆਏ ਹਾਂ, ਕਿਉਂਕਿ ਪਠਾਨਕੋਟ ਪੁਲਿਸ ਇਸ ਵੇਲੇ ਜਿਹੜੀ ਹੈ ਸਖਤ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਸੜਕ ਸੁਰੱਖਿਆ ਫੋਰਸ ਸੜਕ ਹਾਦਸਿਆਂ ਦੌਰਾਨ ਵਰਦਾਨ ਸਾਬਤ ਹੋ ਰਹੀ ਹੈ, ਜਿਸ ਨੇ ਸਿਰਫ 6 ਮਿੰਟ 29 ਸੈਕਿੰਡ 'ਚ 1053 ਹਾਦਸਿਆਂ ਵਾਲੀ ਥਾਂ ਪਹੁੰਚ ਕੇ ਰਿਕਾਰਡ ਤਾਂ ਬਣਾਇਆ ਹੀ, ਪਰ ਇਸ ਦੇ ਨਾਲ ਜਾਨੀ ਨੁਕਸਾਨ ਹੋਣ ਤੋਂ ਵੀ ਬਚਾਅ ਕੀਤਾ ਹੈ। ਸੜਕ ਸੁਰੱਖਿਆ ਫੋਰਸ ਦੇ ਕੋਲ 144 ਅਤਿ ਆਧੁਨਿਕ ਵਾਹਨ ਹਨ, ਜੋ ਸਪੀਡ ਗਨ, ਅਲਕੋਮੀਟਰ, ਈ ਚਲਾਨ ਮਸ਼ੀਨਾਂ ਅਤੇ AI ਸਮਰਥਿਤ ਸਮਾਰਟ ਮਕੈਨਿਜ਼ਮ ਵਰਗੇ ਅਤਿ ਆਧੁਨਿਕ ਯੰਤਰਾਂ ਦੇ ਨਾਲ ਵੀ ਲੈਸ ਹਨ। ਐਸਐਸਐਫ ਦੇ ਹੋਂਦ 'ਚ ਆਉਣ ਤੋਂ ਬਾਅਦ ਸੜਕ ਹਾਦਸਿਆਂ 'ਚ ਮੌਤ ਦਰ ਘਟੀ ਹੈ।
ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਹੈ ਜਿਸ ਸੂਬੇ ਕੋਲ ਸੜਕਾਂ ਤੇ ਐਕਸੀਡੈਂਟ ਤੇ ਸੜਕਾਂ ਤੇ ਕੋਈ ਹੋਰ ਕਿਸਮ ਦੇ ਕ੍ਰਾਈਮ ਨੂੰ ਰੋਕਣ ਵਾਸਤੇ ਅਲੱਗ ਫੋਰਸ ਬਣਾਈ ਜਾ ਰਹੀ ਹੈ, ਐਸਐਸਐਫ। ਪਿਛਲੇ ਸਾਲ ਇਸੇ ਫਰਵਰੀ ਮਹੀਨੇ 'ਚ ਕਿੰਨੀਆਂ ਐਕਸੀਡੈਂਟ ਹੋਏ ਸੀ, ਕਿੰਨੀਆਂ ਮੌਤਾਂ ਹੋਈਆਂ ਸੀ, ਇਸ ਵਾਰ ਐਸਐਸਐਫ ਕਰਕੇ ਕਿੰਨੀਆਂ ਮੌਤਾਂ ਘਟ ਗਈਆਂ। ਹਰ ਮਹੀਨੇ ਦਾ ਡਾਟਾ ਦਿਆ ਕਰਾਂਗੇ। ਜੇ 50% ਵੀ ਘਟਾ ਲਿਆ, 3000 ਬੰਦੇ ਦੀ ਜਾਨ ਬਚ ਜੂਗੀ ਜੀ, 3000 ਬੰਦੇ।
ਸੜਕ ਸੁਰੱਖਿਆ ਫੋਰਸ ਦੇ 24 ਘੰਟੇ ਮੌਜੂਦ ਰਹਿਣ ਦੇ ਚਲਦਿਆਂ ਅਪਰਾਧ ਦਰ ਘਟੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦਾ ਮਕਸਦ ਪੰਜਾਬ ਦੇ ਲੋਕਾਂ ਨੂੰ ਇੱਕ ਸੁਰੱਖਿਅਤ ਮਾਹੌਲ ਮੁਹੱਈਆ ਕਰਵਾਉਣਾ ਹੈ।
ਜੇਕਰ ਤੁਸੀਂ ਘਰੋਂ ਬਾਹਰ ਨਿਕਲ ਰਹੇ ਹੋ ਤਾਂ ਆਪਣੇ ਵਾਹਨਾਂ ਦੇ ਜਿਹੜੇ ਕਾਗਜ਼ਾਤ ਆ ਪੂਰੇ ਲੈ ਕੇ ਨਾਲ ਨਿਕਲੋ, ਸੀਟ ਬੈਲਟ ਦਾ ਉਪਯੋਗ ਕਰੋ, ਕਿਉਂਕਿ ਪਠਾਨਕੋਟ ਪੁਲਿਸ ਵੱਲੋਂ ਹੁਣ ਜਿੱਥੇ ਕੈਸ਼ ਚਲਾਨ ਪਹਿਲੇ ਕੀਤੇ ਜਾਂਦੇ ਸੀਗੇ ਤੇ ਹੁਣ ਈ ਚਲਾਨ ਜਿਹੜੇ ਆ ਕਰਨੇ ਸ਼ੁਰੂ ਕਰ ਦਿੱਤੇ ਗਏ ਆ। ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ, ਟ੍ਰੈਫਿਕ ਪੁਲਿਸ ਪਠਾਨਕੋਟ ਵੱਲੋਂ ਇੰਚਾਰਜ ਬ੍ਰਹਮਦੱਤ ਸ਼ਰਮਾ ਵੱਲੋਂ ਜਿਹੜੇ ਆ ਕਿ ਲੋਕਾਂ ਦੇ ਗੱਡੀਆਂ ਦੇ ਜਿਹੜੇ ਟ੍ਰੈਫਿਕ ਰੂਲ ਜਿਹੜੇ ਭੰਗ ਕਰਦੇ ਨੇ, ਉਹਨਾਂ ਦੇ ਜਿਹੜੇ ਚਲਾਨ ਕੀਤੇ ਜਾ ਰਹੇ ਨੇ। ਦੂਸਰੇ ਪਾਸੇ ਤੁਸੀਂ ਦੇਖ ਸਕਦੇ ਹੋ ਮੇਰੇ ਕਿ ਸਪੀਡੋਮੀਟਰ ਵੀ ਜਿਹੜਾ ਆ ਟ੍ਰੈਫਿਕ ਪੁਲਿਸ ਵੱਲੋਂ ਇੱਥੇ ਲਗਾਇਆ ਗਿਆ ਕਿ ਜਿਹੜਾ ਓਵਰ ਸਪੀਡ ਜਿਹੜਾ ਕੋਈ ਆ ਰਿਹਾ ਹਾਈਵੇ ਦੇ ਉੱਤੇ ਤੇ ਉਹਨਾਂ ਦੇ ਵੀ ਜਿਹੜੇ ਚਲਾਨ ਕੀਤੇ ਜਾ ਰਹੇ ਨੇ। ਸਾਰੀ ਗੱਲਬਾਤ ਬ੍ਰਹਮਦੱਤ ਸ਼ਰਮਾ ਨਾਲ ਕਰ ਲਵਾਂਗੇ, ਕੀ ਕੀ ਨਿਰਦੇਸ਼ ਉਹਨਾਂ ਨੂੰ ਉੱਚ ਅਧਿਕਾਰੀਆਂ ਵੱਲੋਂ ਹੋਏ ਨੇ ਜਿਹੜੇ ਈ ਚਲਾਨ ਕੀਤੇ ਜਾ ਰਹੇ ਨੇ। ਸਰ, DainikSavera ਸਵਾਗਤ ਹੈ ਜੀ ਤੁਹਾਡਾ।
ਹਾਂਜੀ, thank you ਜੀ, thank you.
ਈ ਚਲਾਨ ਕਰ ਰਹੇ ਹੋ, ਸਟਾਰਟ ਹੋ ਗਏ ਨੇ ਈ ਚਲਾਨ, ਕਿਵੇਂ ਕਿਵੇਂ ਦੇ ਈ ਚਲਾਨ ਜਿਹੜੇ ਕਿੱਥੇ ਕੀਤੇ ਜਾ ਰਹੇ ਨੇ ਤੇ ਕੀ ਪ੍ਰੋਸੈਸ ਹੈ ਸਰ?
ਦੇਖੋ ਜੀ, ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਅੱਜ ਆਪਾਂ ਟੀ ਪੁਆਇੰਟ ਡਿਫੈਂਸ ਰੋਡ ਦੇ ਕੋਲ ਨਾਕਾ ਲਗਾਇਆ ਦਾ। ਇੱਥੇ ਆਪਾਂ ਜ਼ਿਆਦਾ ਕੋਸ਼ਿਸ਼ ਕਰੀਦਾ ਵੀ ਈ ਚਲਾਨ ਕਰੀਏ। ਈ ਚਲਾਨ ਦੇ ਵਿੱਚ ਜਿਹੜੇ ਲੋਕ ਆ ਰਹੇ ਨੇ, ਉਹਨਾਂ ਨੂੰ ਵੀ ਫਾਇਦਾ ਇਹਦੇ ਵਿੱਚ ਵੀ ਕਿਸੇ ਨੂੰ ਖੱਜਲ ਖਰਾਬੀ ਨਹੀਂ ਹੋਣੀ ਪੈਂਦੀ, ਡੀਟੀਓ ਦਫ਼ਤਰ ਨਹੀਂ ਜਾਣਾ, ਐਸਡੀਐਮ ਸਾਹਿਬ ਦੇ ਦਫ਼ਤਰ ਨਹੀਂ ਜਾਣ ਦੀ ਜ਼ਰੂਰਤ। ਇੱਥੇ ਮੌਕੇ 'ਤੇ ਆਪਣਾ ਏਟੀਐਮ ਜਾਂ ਗੂਗਲ ਪੇ ਜਾਂ ਜਿਸ ਤਰ੍ਹਾਂ ਵੀ ਯੂਪੀਆਈ, ਜਿੱਦਾਂ ਵੀ ਕਿਸੇ ਨੇ ਪੇਮੈਂਟ ਕਰਾਉਣਾ ਚਾਹੇ, ਉਹ ਕਰਕੇ ਤੇ ਮੌਕੇ 'ਤੇ ਹੀ ਚਲਾਨ ਹੋ ਜਾਂਦਾ ਇਹਦਾ ਜੀ।
ਜੇਕਰ ਗੱਲ ਕੀਤੀ ਜਾਵੇ ਈ ਚਲਾਨ ਦੀ ਤੇ ਲੋਕਾਂ ਨੂੰ ਸੁਵਿਧਾ ਵੀ ਇੱਕ ਪਾਸੇ ਮਿਲ ਰਹੀ ਹੈ, ਤੇ ਹਜੇ ਤੱਕ ਕਿੰਨੇ ਕੁ ਈ ਚਲਾਨ ਜਿਹੜੇ ਤੁਹਾਡੇ ਵੱਲੋਂ ਕਰ ਦਿੱਤੇ ਗਏ ਨੇ ਇੱਥੇ?
ਈ ਚਲਾਨ ਦੇਖੋ ਜੀ, ਜਦੋਂ ਦੀ ਮਸ਼ੀਨ ਮਿਲੀ ਆ ਨੇ ਜਾਂ ਚਾਲੂ ਹੋਈ ਆ ਨੇ, ਮੈਂ ਤੇ ਕਾਫੀ 1000 ਦੇ ਕਰੀਬ ਚਲਾਨ ਕਰ ਚੁੱਕਿਆ ਤੇ ਕਾਫੀ ਚਲਾਨ ਕੀਤੇ ਇਹਦੇ ਈ ਚਲਾਨ 'ਚ ਆਪਾਂ।
ਤੇ ਕਿਸ ਕਿਸ ਚੀਜ਼ ਜਿਹੜੇ ਚਲਾਨ ਤੁਹਾਡੇ ਵੱਲੋਂ ਕੀਤੇ ਜਾ ਰਹੇ ਨੇ?
ਹਰ ਜੋ ਵੀ ਬੰਦਾ ਜਿਹੜਾ ਟ੍ਰੈਫਿਕ ਦੀ ਉਲੰਘਣਾ ਕਰੇਗਾ, ਉਹਦਾ ਆਪਾਂ ਚਲਾਨ ਕਰਾਂਗੇ। Triple riding, over speed, drink and drive, ਜਿਹੜਾ ਵੀ ਕੋਈ ਗਲਤੀ ਕਰੇਗਾ, ਉਹਦਾ ਆਪਾਂ ਚਲਾਨ ਕਰਾਂਗੇ, ਸੀਟ ਬੈਲਟ ਦਾ ਵੀ।
ਈ ਚਲਾਨ ਦੇ ਇਲਾਵਾ ਰਿਸਿਪਟ ਚਲਾਨ ਵੀ ਕੀਤੇ ਜਾ ਰਹੇ ਨੇ, ਜਿਵੇਂ ਰਿਸਿਪਟ ਪਹਿਲੇ ਮਿਲਦੀ ਸੀਗੀ ਉਹਨਾਂ ਨੂੰ, ਉਹ ਵੀ ਕੀਤੇ ਜਾ ਰਹੇ ਨੇ ਨਾਲ ਉਹਦੇ?
ਜੀ, ਜਿਸ ਬੰਦੇ ਕੋਲ ਕਈ ਵਾਰੀ ਕੈਸ਼ ਨਹੀਂ ਹੁੰਦਾ, ਉਹਦਾ ਫਿਰ ਆਪਾਂ ਦੂਸਰਾ ਕੋਰਟ ਵਾਲਾ ਚਲਾਨ ਕਰ ਦਈਦਾ, ਤੇ ਜੇ ਕੈਸ਼ ਕਰਾਉਣਾ ਚਾਹੀਦਾ, ਉਹ ਕੈਸ਼ ਵਾਲੀ ਬੁੱਕ ਵੀ ਹੈਗੀ, ਆਪਾਂ ਕੈਸ਼ ਵੀ ਕਰ ਦਿੰਦੇ ਹਾਂ।
ਅਕਸਰ ਦੇਖਿਆ ਜਾਂਦਾ ਕਿ ਲੋਕ ਕਈ ਅਜਿਹੇ ਹੁੰਦੇ ਨੇ ਜਿਹੜੇ ਕਿ ਲੀਡਰਾਂ ਦੀ ਸਿਫਾਰਸ਼ਾਂ ਪਾਉਂਦੇ ਨੇ ਮੌਕੇ ਦੇ ਉੱਤੇ ਆ ਕੇ ਚਲਾਨ ਦੇ ਵੇਲੇ, ਤੇ ਉਸ ਚੀਜ਼ ਨੂੰ ਤੁਸੀਂ ਕਿੱਦਾਂ ਨਜਿੱਠਦੇ ਹੋ ਜੀ?
ਬਿਲਕੁਲ ਜੀ, ਜਿਹੜਾ ਵੀ ਟ੍ਰੈਫਿਕ ਦੀ ਜਿਹੜੀ ਮਤਲਬ ਉਲੰਘਣਾ ਕਰੇਗਾ, ਉਹਦਾ ਆਪਾਂ ਚਲਾਨ ਕਰੀਦਾ ਜੀ। ਜਿਹੜੀ ਸਿਫਾਰਸ਼ ਵਾਲੀ ਇਹ 'ਚ ਕੋਈ ਗੱਲ ਨਹੀਂ ਇਹ 'ਚ। ਹਾਂਜੀ।
ਤਾਂ ਬਿਲਕੁਲ ਜਿਹੜਾ ਟ੍ਰੈਫਿਕ ਰੂਲ ਦੀ ਜਿਹੜੀ ਉਲੰਘਣਾ ਕਰਦਾ, ਉਹਦਾ ਜਿਹੜਾ ਚਲਾਨ ਹੈ ਪਠਾਨਕੋਟ ਪੁਲਿਸ ਟ੍ਰੈਫਿਕ ਵੱਲੋਂ ਕੀਤਾ ਜਾ ਰਿਹਾ। ਇੱਥੇ ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਕਿਵੇਂ ਉਹਨਾਂ ਵੱਲੋਂ ਜਿਹੜੇ ਆ ਵਾਹਨ ਚਾਲਕਾਂ ਨੂੰ ਰੋਕਿਆ ਗਿਆ ਤਾਂ ਉਹਨਾਂ ਦੇ ਜਿਹੜੇ ਚਲਾਨ ਕੀਤੇ ਜਾ ਰਹੇ ਨੇ। ਤੁਹਾਨੂੰ ਪਲ ਪਲ ਦੀ ਜਿਹੜੀ ਖਬਰ ਅਸੀਂ ਦਿਖਾਉਂਦੇ ਰਵਾਂਗੇ, ਕਿਉਂਕਿ ਈ ਚਲਾਨ ਨਾਲ ਜਿਹੜੇ ਆ ਲੋਕਾਂ ਨੂੰ ਇੱਕ ਤਾਂ ਫਾਇਦਾ ਵੀ ਹੋ ਰਿਹਾ। ਇੱਕ ਪਾਸੇ ਲੋਕਾਂ ਨੂੰ ਜਾ ਕੇ ਕੋਰਟਾਂ ਦੇ ਵਿੱਚ, ਆਰਟੀਓ ਆਫਿਸ ਦੇ ਵਿੱਚ ਇੱਥੇ ਲਾਈਨਾਂ ਦੇ ਵਿੱਚ ਲੱਗਣਾ ਪੈਂਦਾ ਸੀਗਾ, ਕਮਿਸ਼ਨਾਂ ਦੇ ਕੇ ਜਿਹੜੇ ਆਪਣੇ ਚਲਾਨ ਭੁਗਤਾਣੇ ਪੈਂਦੇ ਸੀਗੇ, ਹੁਣ ਸਿੱਧੇ ਤੌਰ ਤੇ ਉਹਨਾਂ ਦੇ ਜਿਹੜੇ ਚਲਾਨ ਹੈ ਈ ਚਲਾਨ ਦੇ ਰੂਪ ਦੇ ਵਿੱਚ ਹੋ ਰਹੇ ਨੇ। ਬਰਾਮਦਾ ਸ਼ਰਮਾ ਜੀ ਦੀ ਟ੍ਰੈਫਿਕ ਇੰਚਾਰਜ ਨਾਲ ਜਿਹੜੀ ਗੱਲਬਾਤ ਕੀਤੀ ਹੈ। ਦੇਖਦੇ ਰਹੋ DainikSavera TV, ਮੈਨੂੰ ਦਿਓ ਇਜਾਜ਼ਤ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।